ਬਾਪੂ ਜੀ, ਆਪਣਾ ਨਾਮ ਦੱਸਿਓ।
ਸਰਬਜੀਤ ਸਿੰਘ ਕਾਹਲੋਂ।
ਬਾਪੂ ਜੀ, ਇਹ ਕਿੱਥੋਂ ਕਿੱਥੋਂ ਮੈਡਲ ਜਿੱਤੇ, ਕਿਸ ਦੌੜ 'ਚ, ਕਿਸ ਗੇਮ 'ਚ ਜਿੱਤੇ?
ਆਹ ਨਿਊਲੀ ਜਿਹੜੇ ਜਿੱਤ ਕੇ ਆਏ ਆ, ਇਹ ਜੀ ਇੱਕ ਤੇ ਕਿਲ੍ਹਾ ਰਾਏਪੁਰ, ਡਿਸਟ੍ਰਿਕਟ ਲੁਧਿਆਣਾ, ਮਿੰਨੀ ਓਲੰਪਿਕਸ ਉੱਥੇ ਹੁੰਦੀਆਂ ਨੇ।
ਹਾਂਜੀ। ਹਾਂਜੀ।
ਉੱਥੋਂ ਪਝੱਤਰ ਪਲੱਸ ਦੇ ਵਿੱਚ ਮੈਂ ਗੋਲਡ ਮੈਡਲ ਜਿੱਤ ਕੇ ਤੇ ਵਾਪਸ ਆਇਆ ਜੀ।
ਕਿੰਨੇ ਲੋਕ ਸੀ, ਕਿੰਨੀਆਂ ਟੀਮਾਂ ਭਾਗ ਲੈ ਰਹੀਆਂ ਸੀ ਇਹਦੇ ਵਿੱਚ?
ਇਹ ਟੀਮਾਂ ਨਹੀਂ ਹੁੰਦੀਆਂ, ਇਹ ਇਹ ਏਜ ਗਰੁੱਪ ਦੇ ਹਿਸਾਬ ਨਾਲ ਉੱਥੇ ਕਰਦੇ ਨੇ।
ਹਾਂਜੀ।
ਜਿਸ ਤਰ੍ਹਾਂ ਸਾਡੇ ਉਹਨਾਂ ਨੇ ਇਹ ਪੈਂਹਠ ਪਲੱਸ, ਸੱਤਰ ਪਲੱਸ, ਪਝੱਤਰ ਪਲੱਸ ਅਤੇ ਅੱਸੀ ਪਲੱਸ, ਚਾਰ ਚਾਰ ਗਰੁੱਪ ਜਿਹੜੇ ਸੀ ਉਹਨਾਂ ਲਏ ਨੇ।
ਪੰਜਾਬ ਦੇ ਲੋਕ ਸੀ ਸਾਰੇ?
ਸਾਰੇ ਪੰਜਾਬ ਚੋਂ ਜੀ, ਪੰਜਾਬ ਪੰਜਾਬ ਹਰਿਆਣਾ, ਹਿਮਾਚਲ, ਜਿਹੜਾ ਮਰਜ਼ੀ ਆਵੇ ਜੀ। ਉਹਨੂੰ ਮਿੰਨੀ ਓਲੰਪਿਕਸ ਆਖਿਆ ਜਾਂਦਾ ਜੀ ਕਿਲ੍ਹਾ ਰਾਏਪੁਰ।
ਹੋਰ ਕਿੱਥੇ ਜਿੱਤੇ ਬਾਕੀ ਦੇ ਚਾਰ ਮੈਡਲ?
ਬਾਕੀ ਜਿਹੜੇ ਚਾਰ ਮੈਡਲ ਨੇ, ਇਹ ਲਵਲੀ ਯੂਨੀਵਰਸਿਟੀ ਇਹ ਆਪਣਾ ਜਲੰਧਰ, ਇੱਥੇ ਹੋਈਆਂ ਨੇ ਮਾਸਟਰ ਐਥਲੈਟਿਕ ਐਸੋਸੀਏਸ਼ਨ ਵੱਲੋਂ, ਅਤੇ ਉਹਦੇ ਵਿੱਚ ਮੈਂ ਚਾਰ ਮੈਡਲ ਜਿਹੜੇ ਆ ਉਹ ਪ੍ਰਾਪਤ ਕੀਤੇ ਨੇ।
ਬਾਪੂ ਜੀ, ਆਹ ਉਮਰ ਦੇ ਵਿੱਚ ਮੈਡਲ ਜਿੱਤਣਾ ਬੜੀ ਵੱਡੀ ਗੱਲ ਹੈ। ਸਿਹਤ ਕਿਸ ਤਰ੍ਹਾਂ ਤੰਦਰੁਸਤ ਰੱਖਦੇ?
ਵੇਖੋ ਜੀ, ਇਹ ਕੋਈ ਵੱਡੀ ਗੱਲ ਨਹੀਂ, ਸਿਰਫ ਆਪਣੇ ਆਪ ਨੂੰ ਮੇਨਟੇਨ ਰੱਖੋ, ਨਸ਼ੇ ਤੋਂ ਦੂਰ ਰਹੋ, ਰੋਜ਼ਾਨਾ ਪ੍ਰੈਕਟਿਸ ਕਰੋ ਅਤੇ ਕੋਈ ਵੀ ਮੰਜ਼ਿਲ ਜਿਹੜੀ ਆ ਉਹ ਸਰ ਹੋ ਸਕਦੀ ਆ। ਉਹ ਮਤਲਬ
ਕਿੰਨੇ ਕੁ ਮੈਡਲ ਜਿੱਤ ਚੁੱਕੇ ਅੱਜ ਤੱਕ ਤੇ ਕਦੋਂ ਦੀ ਗੇਮ ਸ਼ੁਰੂ ਕੀਤੀ ਸੀ?
ਮੈਂ ਰਿਟਾਇਰ ਹੋ ਕੇ ਅਤੇ ਇਹ ਸ਼ੁਰੂ ਕੀਤੀ ਸੀ ਅਤੇ ਹੁਣ ਤੱਕ ਮਤਲਬ ਢਾਈ ਤਿੰਨ ਤਿੰਨ ਸੌ ਦੇ ਇਰਦ ਗਿਰਦ ਮੈਡਲ ਜਿਹੜੇ ਮੈਂ ਪ੍ਰਾਪਤ ਕਰ ਚੁੱਕਾ।
ਪਰਿਵਾਰ ਦਾ ਕਿੰਨਾ ਕੁ ਸਹਿਯੋਗ ਸੀ ਫਿਰ?
ਪਰਿਵਾਰ ਵੇਖੋ ਜੀ, ਮੈਂ ਪਰਿਵਾਰ 'ਚ ਆਲ ਨਾਲ ਆ, ਬਾਕੀ ਮੇਰੇ ਪਰਿਵਾਰ ਦਾ ਸਹਿਯੋਗ ਪੂਰਾ। ਮਿਸਿਸ ਮੇਰੇ ਬਹੁਤ ਹੀ ਵਧੀਆ ਨੇ, ਮਤਲਬ ਅਕਮੋਡੇਟਡ ਕਹਿ ਲਓ, ਅਤੇ ਹਰ ਤਰ੍ਹਾਂ ਨਾਲ ਮਤਲਬ ਮੈਨੇ ਮੈਨੂੰ ਆਪਣਾ ਨਹੀਂ ਹੁੰਦਾ, ਉਹਨਾਂ ਨੇ ਆਪਣੇ ਆਪ ਮੈਨੂੰ ਚੀਜ਼ ਜਿਹੜੀ ਉਹ ਮੁਹੱਈਆ ਕਰਾ ਦੇਣੀ ਆ ਵੀ ਆਹ ਲਓ।
ਟ੍ਰੇਨਿੰਗ ਕਿਦੋਂ ਕਰਦੇ ਹੋ?
ਟ੍ਰੇਨਿੰਗ ਮੈਂ ਸਵੇਰੇ ਚਾਰ ਕੁ ਵਜੇ ਉੱਠ ਪੈਂਦਾ ਜੀ।
ਕਿੰਨੇ ਕਿਲੋਮੀਟਰ ਤੁਰਦੇ ਹੋ?
ਅੱਜ ਜਿੱਥੇ ਬੈਠੇ ਆ ਇੱਥੇ ਹੀ ਪਹਿਲਾਂ ਮੈਂ ਵਾਰਮ ਅਪ ਹੁੰਦਾ, ਇੱਥੇ ਐਕਸਰਸਾਈਜ਼ਾਂ ਕਰਨਾ, ਅੱਧਾ ਘੰਟਾ ਮੇਰਾ ਇੱਥੇ ਲੱਗ ਜਾਂਦਾ ਜੀ। ਇਸ ਤੋਂ ਬਾਅਦ ਫਿਰ ਮੈਂ ਬਾਹਰ ਗਰਾਊਂਡ ਚਲੇ ਜਾਂਦਾ। ਉਸ ਤੋਂ ਬਾਅਦ ਮਤਲਬ ਮੈਂ ਕੋਈ ਡੇਢ ਦੋ ਘੰਟੇ, ਡੇਢ ਵੀ ਲੱਗ ਜਾਂਦਾ, ਦੋ ਵੀ ਲੱਗ ਜਾਂਦੇ ਆ, ਕਿਸੇ ਵੇਲੇ ਵੱਧ ਵੀ ਲੱਗ ਜਾਂਦੇ ਨੇ, ਅਤੇ ਉਹ ਮੈਂ ਆਪਣੀ ਪ੍ਰੈਕਟਿਸ ਕਰਦਾ ਅਤੇ ਨਾਲ ਵਾਕ ਵਾਕ ਵੀ ਕਰਦਾ ਅਤੇ ਸਪੀਡ ਦੇ ਨਾਲ ਸਪਰਿੰਟਾਂ ਲਾਉਂਦਾ। ਮੈਂ ਸੌ, ਦੋ ਸੌ, ਚਾਰ ਸੌ ਮੀਟਰ ਦੀ ਦੌੜ ਜਿਹੜੀ ਹੈ ਇਹ ਦੌੜਦਾ, ਅਤੇ ਇਹਦੇ ਨਾਲ ਸਪੀਡ ਜਿਹੜੀ ਉਹ ਬਣਾਉਣੀ ਜ਼ਰੂਰੀ ਹੈ।
ਹੁਣ ਤੁਸੀਂ ਕਿਹੜਾ ਮੈਡਲ ਜਿੱਤੇ, ਗੋਲਡ ਜਿੱਤੇ ਕਿ?
ਹੁਣ ਮੇਰੇ ਸਾਰੇ ਗੋਲਡ ਨੇ ਜੀ, ਸੌ ਮੀਟਰ 'ਚ, ਦੋ ਸੌ ਮੀਟਰ 'ਚ, ਚਾਰ ਸੌ ਮੀਟਰ 'ਚ, ਤਿੰਨ ਸੌ ਮੀਟਰ ਹਰਡਲ ਦੇ ਵਿੱਚ।
ਇੱਦਾਂ ਨਹੀਂ ਲੱਗਦਾ ਜਦੋਂ ਤੁਸੀਂ ਦੌੜ ਲਾਉਣ ਜਾਂਦੇ, ਲੋਕੀ ਪੁੱਛਦੇ ਨਹੀਂ ਬਾਪੂ ਜੀ ਦੌੜ ਲਾਉਣ ਆਏ?
ਪੁੱਛਦੇ ਆ ਜੀ। ਮੈਨੂੰ ਕਿਲ੍ਹਾ ਰਾਏਪੁਰ ਮੇਰੇ ਖਿਆਲ ਘੱਟੋ ਘੱਟ ਵੀ ਦਸ ਬਾਰਾਂ ਚੈਨਲਾਂ ਵਾਲੇ ਸੀ, ਜਿਨ੍ਹਾਂ ਪਹਿਲਾ ਹੀ ਸਵਾਲ ਮੇਰੇ 'ਤੇ ਕੀਤਾ, ਖਾਂਦੇ ਕੀ ਜੋ, ਤੁਹਾਡੀ ਖੁਰਾਕ ਕੀ ਆ?
ਇਹੀ ਮੈਂ ਪ- ਪੁੱਛਣਾ ਚਾਹੁੰਦਾ ਸੀ ਤੁਹਾਨੂੰ।
ਅਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਖੁਰਾਕ, ਮੈਂ ਕਿਹਾ ਰੋਟੀ ਖਾਂਦੇ ਹਾਂ। ਨਹੀਂ ਨਹੀਂ ਨਹੀਂ, ਰੋਟੀ ਨਹੀਂ ਖਾਂਦੇ, ਰੋਟੀ ਤੋਂ ਇਲਾਵਾ ਦੱਸੋ। ਚਲੋ ਫਿਰ ਮੈਂ ਦੱਸਿਆ ਉਹਨਾਂ ਨੂੰ ਵੀ ਮਤਲਬ ਸਵੇਰੇ ਵੇਖੋ ਜੀ ਦੁੱਧ ਪੀਦਾ, ਆਂਡਾ ਵੀ ਇੱਕ ਦੋ ਖਾਈਦਾ, ਗਿਰੀਆਂ ਥੋੜ੍ਹੀਆਂ ਜਿਹੀਆਂ ਖਾਈ ਦੀਆਂ ਨੇ, ਸੌਗੀ ਵੀ ਵਿੱਚ ਭਿਉਂ ਕੇ ਖਾਈ ਦੀ ਆ, ਗਰਮੀਆਂ ਦੇ ਵਿੱਚ ਛੋਲੇ ਭਿਉਂ ਕੇ ਸਵੇਰੇ ਉਹ ਖਾਈਦੇ ਨੇ, ਮਤਲਬ ਅਖਰੋਟ ਖਾਈਦੇ ਆ, ਉਹ ਵੀ ਭਿਉਂ ਦੇ ਆ। ਮਤਲਬ ਖੁਰਾਕ ਪੱਖੋਂ ਕੋਈ ਗੱਲ ਨਹੀਂ ਗੀ, ਦੁੱਧ ਰੋਜ਼ਾਨਾ ਪੀਣਾ ਸਵੇ ਸ
ਬਾ- ਬਾਪੂ ਜੀ, ਇੰਡੀਆ 'ਚ ਹੀ ਜਿੱਤੇ ਕਿ ਬਾਹਰ ਵੀ ਕਿਤੇ ਗਏ ਤੁਸੀਂ?
ਇਹ ਮੈਂ ਜੀ ਨੈਸ਼ਨਲ ਤੱਕ ਹੀ ਗਿਆ, ਬਾਹਰ ਮੈਂ ਇਸ ਕਰਕੇ ਨਹੀਂ ਗਿਆ ਵੀ ਸਰਕਾਰ ਦਾ ਕੋਈ ਸਹਿਯੋਗ ਨਹੀਂ, ਸਾਨੂੰ ਟੋਟਲ ਖਰਚਾ ਆਪਣਾ ਕਰਨਾ ਪੈਂਦਾ ਅਤੇ ਨੈਸ਼ਨਲ ਤੱਕ ਜਾਂਦੇ ਹਾਂ। ਮੈਂ ਬਾਹਰੋਂ ਵੀ ਮਤਲਬ ਜਿਹੜੀਆਂ ਮੇਰੀਆਂ ਇੱਥੇ ਪੁਜ਼ੀਸ਼ਨਾਂ ਨੇ, ਮੈਂ ਉਹੀ ਉੱਥੋਂ ਲਿਆ ਸਕਦਾ, ਪਰ ਇਹ ਆ ਵੀ ਖਰਚਾ ਬਹੁਤ ਜ਼ਿਆਦਾ ਅਤੇ ਲਿਆਉਣਾ ਤਾਂ ਇੱਕ ਮੈਡਲ ਆ, ਇਹ ਵੀ ਤੁਹਾਨੂੰ ਪਤਾ ਹੀ ਹੈ, ਮੈਡਲ ਅਤੇ ਲੱਖਾਂ ਰੁਪਈਆ ਬਾਹਰ ਜਾਂਦੇ ਲੱਗ ਜਾਂਦਾ।
ਪਰਿਵਾਰ 'ਚ ਕਿੰਨੀ ਕੁ ਖੁਸ਼ੀ ਹੁੰਦੀ ਜਦੋਂ ਮੈਡਲ ਲੈ ਕੇ ਆਉਂਦੇ ਤੁਸੀਂ?
ਪਰਿਵਾਰ ਤਾਂ ਮੇਰਾ ਸਾਰਾ ਹੀ ਖੁਸ਼ ਹੈ ਜੀ, ਮੇਰਾ ਮੋਬਾਇਲ ਭਰਿਆ, ਮਤਲਬ ਕਮੈਂਟਸ ਆ ਕੇ ਦੂਜਾ ਤੀਜਾ ਆ ਕੇ।
ਜਦੋਂ ਘਰ ਆਏ ਸੀ, ਕਿੰਨੀ ਕੁ ਖੁਸ਼ੀ ਸੀ ਘਰਦਿਆਂ ਦੇ ਵਿੱਚ?
ਘਰ ਵਾਲਿਆਂ ਨੂੰ ਤਾਂ ਪਹਿਲਾਂ ਖੁਸ਼ੀ ਹੋਈ ਜਾਂਦੀ, ਪਹਿਲਾਂ ਪਤਾ ਲੱਗ ਜਾਂਦਾ ਵੀ ਬੱਚੇ ਪਹਿਲਾਂ ਪੁੱਛਦੇ ਆ, ਡੈਡੀ ਜੀ ਮੈਡਲ ਆ ਗਿਆ ਨਾ, ਹੈਂ, ਉਸੇ ਦੱਸ ਦਈਦਾ ਵੀ ਮਤਲਬ ਇੰਨੀਆਂ ਹੋਈਆਂ ਨੇ ਅਤੇ ਮੈਂ ਇੰਨੇ ਜਿੱਤ ਚੁੱਕਾ।
ਅੱਛਾ। ਪਰਿਵਾਰ 'ਚੋਂ, ਘਰ 'ਚੋਂ ਹੋਰ ਵੀ ਕੋਈ ਨਾਲ ਤਿਆਰੀ ਕਰਦਾ ਪਿਆ ਤੁਹਾਡੇ ਨਾਲ ਗੇਮਾਂ ਦੇ ਵਿੱਚ?
ਨਾ ਜੀ ਨਾ, ਮੈਂ ਇਕੱਲਾ ਹੀ। ਅੱਜ ਮੇਰੇ ਦੋ ਬੇਟੇ ਇਸ ਵੇਲੇ ਕ੍ਰਿਕਟ ਅਕੈਡਮੀ 'ਚ ਜਾਂਦੇ ਆ, ਪੋਤਰੇ ਮੇਰੇ।
ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਜਿਹੜੇ?
ਨੌਜਵਾਨਾਂ ਨੂੰ ਮੈਂ ਕਹਿੰਦਾ ਜੀ, ਇੱਕ ਤਾਂ ਇਹ ਜਿਹੜੀਆਂ ਗੇਮਾਂ ਨੇ ਨਾ, ਮੈਂ ਛੱਤੀ ਸੈਂਤੀ ਸਾਲ ਪੜ੍ਹਾਇਆ ਅਤੇ ਮੈਂ ਬੱਚਿਆਂ ਨੂੰ ਇਹੋ ਹੀ ਗਾਈਡ ਕਰਦਾ ਰਿਹਾ ਵੀ ਬੱਚਿਓ, ਜਿਹੜਾ ਬੱਚਾ ਸਪੋਰਟਸ ਦੇ ਨਾਲ ਜੁੜ ਜਾਏਗਾ ਨਾ, ਉਹਦੀ ਆਮ ਆਦਮੀ ਨਾਲੋਂ ਜ਼ਿੰਦਗੀ ਪੰਦਰਾਂ ਤੋਂ ਵੀਹ ਸਾਲ ਵੱਧ ਹੋਏਗੀ, ਮੇਰੇ ਕੋਲ ਗਰੰਟੀ ਲੈ ਲਓ। ਅਤੇ ਨਾਲ ਪੜ੍ਹਾਈ ਦੇ ਨਾਲ ਖੇਡਾਂ ਨੇ ਅਤੇ ਸੋਨੇ 'ਤੇ ਸੁਹਾਗਾ, ਤੁਹਾਨੂੰ ਕਿਤੇ ਨਾ ਕਿਤੇ ਸਰਵਿਸ ਦੇ ਵਿੱਚ ਵੀ ਪੇ ਕਰੇਗੀ ਇਹ ਚੀਜ਼, ਅਤੇ ਇਹਨੂੰ ਅਪਣਾਓ। ਅਤੇ ਬਾਕੀ ਨਸ਼ਾ ਜਿਹੜਾ ਜੇ, ਇਹਨੂੰ ਬਿਲਕੁਲ, ਮੈਂ ਸਾਰੀ ਜ਼ਿੰਦਗੀ ਨਸ਼ਾ ਨਹੀਂ ਕੀਤਾ, ਬੱਚਿਆਂ ਨੂੰ ਵੀ ਇਹੋ ਹੀ ਗਾਈਡ ਕਰਦਾ ਰਿਹਾ ਵੀ ਨਸ਼ੇ ਤੋਂ ਰਹੋ, ਖੁਰਾਕ ਖਾਓ, ਦੁੱਧ ਪੀਓ, ਬਹੁਤ ਚੀਜ਼ਾਂ ਖਾਣ ਵਾਲੀਆਂ ਨੇ, ਉਹਨਾਂ ਨੂੰ ਵੱਲ ਧਿਆਨ ਦਿਓ ਅਤੇ ਆਪਣੀ ਖੇਡਾਂ ਵੱਲ ਧਿਆਨ ਦਿਓ, ਕੋਈ ਮਸਲਾ ਨਹੀਂ ਵੀ ਕੋਈ ਵੀ ਮੰਜ਼ਿਲ ਜਿਹੜੀ ਹੈ ਤੁਸੀਂ ਸਰ ਕਰ ਸਕਦੇ ਹੋ।